ਦੋਸਤੋ, ਇਹ ਜੋ ਕੋਠੀ ਦੇਖ ਰਹੇ ਹੋ, ਇਹ ਗਹਿਲਾਂ ਪਿੰਡ ਆ ਬਰਨਾਲੇ ਜ਼ਿਲ੍ਹੇ ਦਾ। ਪਿੰਡ ਤੋਂ ਇੱਧਰ ਨੂੰ ਸੜਕ ਬਣੀ ਹੋਈ ਆ ਘਰ ਤੱਕ। ਆਹ ਅੱਗੇ ਇੱਧਰ ਨਹਿਰ ਆ ਗਈ। ਬਹੁਤ ਸੋਹਣਾ ਏਰੀਆ, ਖੁੱਲ੍ਹਾ ਡੁੱਲਾ ਏਰੀਆ, ਦਸ ਵਿਸਵੇ ਦੇ ਵਿੱਚ ਮਕਾਨ ਬਣਿਆ ਹੋਇਆ ਆ। ਬੇਸਮੈਂਟ ਆ ਗਿਆ ਦੋ ਹਜ਼ਾਰ ਸਕੁਅਰ ਫੁੱਟ ਦਾ, ਆ ਓਪਨ ਆ ਗਿਆ। ਇੱਧਰ ਗਰੀਨਰੀ ਆ ਗਈ, ਆ ਦੇਸੀ ਚੁੱਲ੍ਹਾ ਹੋ ਗਿਆ। ਉੱਪਰ ਆਪਾਂ ਪੌੜੀਆਂ ਚੜ੍ਹ ਕੇ ਕੋਠੀ ਦੇ ਅੰਦਰ ਐਂਟਰ ਹੋਣ ਲੱਗੇ ਆ। ਆਹ ਵਾਸ਼ਿੰਗ ਏਰੀਆ ਆ ਗਿਆ। ਇੱਥੋਂ ਆਪਾਂ ਬਰਾਂਡੇ ਦੇ ਵਿੱਚ ਦੀ ਲੌਬੀ ਦੇ ਵਿੱਚ ਐਂਟਰ ਹੁੰਨੇ ਆ। ਐਂਟਰ ਹੋ ਕੇ ਆਹ ਸਿਟਿੰਗ ਏਰੀਆ ਆ ਗਿਆ, ਬਹੁਤ ਸੋਹਣਾ ਖੁੱਲ੍ਹਾ ਡੁੱਲਾ। ਬੈੱਡਰੂਮ ਆ ਗਿਆ ਜੀ, ਬੈੱਡਰੂਮ ਦੇ ਨਾਲ ਅਟੈਚ ਵਾਸ਼ਰੂਮ ਆ। ਏਸੀ ਵਗੈਰਾ ਦੀ ਪ੍ਰੋਪਰ ਫਿਟਿੰਗ ਸਾਰੀ ਕੋਠੀ ਦੇ ਵਿੱਚ ਹੋਈ ਵੀ ਆ। ਲੌਬੀ ਬੜੀ ਖੁੱਲ੍ਹੀ ਡੁੱਲੀ ਆ, ਤੁਸੀਂ ਦੇਖ ਸਕਦੇ ਹੋ। ਓਪਨ ਕਿਚਨ ਆ, ਕਿਚਨ ਦਾ ਏਰੀਆ ਵੀ ਬਹੁਤ ਖੁੱਲ੍ਹਾ ਡੁੱਲਾ, ਲੇਟੈਸਟ ਬਣੀ ਹੋਈ ਆ। ਇੱਕ ਆਹ ਬੈੱਡਰੂਮ ਆ ਗਿਆ ਜੀ, ਇਹਦੇ ਵਿੱਚ ਵੀ ਅਟੈਚ ਵਾਸ਼ਰੂਮ ਆ, ਡਰੈਸਰ ਵਗੈਰਾ ਬਣਿਆ ਹੋਇਆ, ਸਾਰਾ ਕੁਝ ਪ੍ਰੋਪਰ ਤਰੀਕੇ ਨਾਲ ਸਾਰੀ ਕੋਠੀ ਤਿਆਰ ਹੋਈ ਵੀ ਆ। ਕੈਮਰੇ ਵਗੈਰਾ ਲੱਗੇ ਹੋਏ ਆ। ਹੁਣ ਆਪਾਂ ਉੱਪਰ ਆ ਗਏ ਆ। ਉੱਪਰ ਆ ਕੇ ਦੇਖੋ ਜੀ, ਸਾਹਮਣੇ ਇੱਕ ਇਹ ਬੈੱਡਰੂਮ ਆ ਗਿਆ ਜੀ। ਬੈੱਡਰੂਮ ਦੇ ਨਾਲ ਫਿਰ ਅਟੈਚ ਵਾਸ਼ਰੂਮ, ਬਹੁਤ ਸੋਹਣਾ ਵਾਸ਼ਰੂਮ ਬਣਿਆ ਹੋਇਆ। ਜੈਗੁਆਰ ਦੀ ਫਿਟਿੰਗ ਆ ਸਾਰੀ। ਇੱਧਰ ਇੱਕ ਸਟੋਰ ਵਗੈਰਾ ਬਣਿਆ ਹੋਇਆ, ਇਹਦੇ ਵਿੱਚ ਆਪਣਾ ਸਮਾਨ ਜੋ ਵੀ ਤੁਸੀਂ ਰੱਖ ਸਕਦੇ ਹੋ। ਏਰੀਆ ਬੜਾ ਖੁੱਲ੍ਹਾ ਡੁੱਲਾ, ਦੇਖੋ ਤੁਸੀਂ ਬਾਹਰ ਗਰੀਨਰੀ, ਖੇਤਾਂ ਦਾ ਏਰੀਆ ਆ ਗਿਆ। ਬਾਹਰ ਵੀ ਕੋਠੀ ਦੇ ਉੱਪਰ ਸੈਕਿੰਡ ਫਲੋਰ ਤੇ ਵਧੀਆ ਜਗ੍ਹਾ। ਇਸ ਤੋਂ ਟੌਪ ਤੇ ਆਪਾਂ ਚਲੇ ਜਾਂਦੇ ਹਾਂ। ਟੌਪ ਤੇ ਆ ਕੇ ਤੁਸੀਂ ਦੇਖੋ, ਵਿਊ ਬੜਾ ਵਧੀਆ, ਖੁੱਲ੍ਹਾ ਡੁੱਲਾ ਏਰੀਆ ਸਾਰਾ, ਬਹੁਤ ਸੋਹਣਾ ਬਣਿਆ ਹੋਇਆ ਮਕਾਨ। ਜੇ ਕਿਸੇ ਮੇਰੇ ਵੀਰ ਨੇ ਲੈਣੀ ਆ ਤਾਂ ਤੁਸੀਂ ਨੋਬਲ ਪ੍ਰਾਪਰਟੀ ਐਡਵਾਈਜ਼ਰ ਤੇ ਸੰਪਰਕ ਕਰਕੇ ਸਾਡੇ ਨਾਲ ਗੱਲ ਕਰ ਸਕਦੇ ਹੋ। Thank you.